ਹੈਂ?
ਖਿੱਚੀ ਚੱਲ ਬਈ, ਮੋਬਾਈਲ ਸਹੀ ਦਿਖਾਉਂਦਾ। ਖਿੱਚੀ ਚੱਲ ਬਈ, ਕੁਛ ਨਹੀਂ ਮੂਹਰੇ ਆਉਂਦਾ।
ਨਾ ਨਾ, ਕੋਈ
ਵੇਖ ਲਾ।
ਹਾਂ।
ਆਹ ਦੇਖ ਲੈ ਤੂੰ, ਜੇ ਮੋਬਾਈਲ 'ਚ ਦੇਖੇਂਗਾ, ਤੈਨੂੰ ਕਿੰਨਾ ਸਾਫ਼ ਦੀਂਹਦਾ ਅੱਗੇ। ਤੇ ਧੁੰਦ 'ਚ ਤੈਨੂੰ ਕੁਛ ਨਹੀਂ ਦੀਂਹਦਾ।
ਹਾਂ।
ਰੱਖ ਦੇ ਮੋਬਾਈਲ। ਆਹ ਵੇਖ ਲਾ, ਗੱਡੀ ਆ ਗਈ।
ਕੋਈ ਨਹੀਂ, ਕੋਈ ਨਹੀਂ।
ਧੁੰਦ ਬਹੁਤ ਜ਼ਿਆਦੇ ਆ ਯਾਰ।
ਬਾਹਲੀ ਜ਼ਿਆਦੇ ਆ।
ਬਾਹਲੀ ਆ, ਦੀਂਹਦਾ ਹੀ ਕੁਛ ਨਹੀਂ। ਬਹੁਤ ਜ਼ਿਆਦੇ ਆ ਧੁੰਦ। ਇਹ ਧੁੰਦ ਛਾਉਣੀ ਕਰਕੇ ਆ ਜੱਗੇ।
ਹਾਂ।
ਹੈ?
ਛਾਉਣੀ ਕਰਕੇ ਆ, ਦਰਖਤ ਬਾਹਲੇ ਆ।
ਹਾਂ, ਹਾਂ, ਹਾਂ।
ਆ ਕੁੱਚੀ ਜਿਹੀ ਕਰ ਦੇਣੀ ਤੀਲੀ ਤੀਲੀ ਨੀ, ਕੋਈ ਖੰਘਣ ਨੀ ਦੇਣੀ ਹੁਣ ਲੀਲੀ ਪੀਲੀ ਨੀ। ਬਾਪੂ ਬਣਦਾ ਹੁੰਦਾ ਸੀ ਜਿਹੜੀ ਠੋਕ ਠੋਕ ਕੇ, ਉਹੀ ਪੇਟੀ ਚੋਂ ਕਢਾ ਲਈ ਆ ਮੈਂ ਪੱਗ ਨੀਲੀ ਨੀ। ਉਹੀ ਹੁਣ ਵੇਖ ਲਈਂ ਲਵਾਉਂਦੇ ਲੁੱਟ ਨੀ, ਜਿਹੜੇ ਸਿਰ ਉੱਤੇ ਇਹਨਾਂ ਨੂੰ ਬਿਠਾਉਣ ਵਾਲੇ ਆ। ਡਾਇਨਾਸੌਰਾਂ ਦਾ ਤਾਂ ਪਤਾ ਨਹੀਂ ਓ ਮਿੱਠੀਏ, ਪਰ ਐਤਕੀਂ ਅਕਾਲੀ ਫੇਰ ਆਉਣ ਵਾਲੇ ਆ।
ਠੀਕ ਆ।
ਡਾਇਨਾਸੌਰਾਂ ਦਾ ਤਾਂ ਪਤਾ ਨਹੀਂ ਓ ਮਿੱਠੀਏ, ਪਰ ਐਤਕੀਂ ਅਕਾਲੀ ਫੇਰ ਆਉਣ
ਆਪਣੇ ਨੀ ਮੂੰਹ ਦੀਂਹਦੇ, ਧੁੰਦ 'ਚ ਕੀ ਦੇਖਣਾ। ਇਹ AI ਨਾਲ ਬਣਿਆ ਹੋਇਆ ਗਾਣਾ, ਦੇਖ ਲਾ।
ਸਹੀ।
ਹਾਂ।
ਉਹ ਵੇਖ ਮੁੱਦਕੀ ਦੇ ਮੁੰਡੇ ਨੇ ਆ ਮੁੰਡੇ ਕਰ ਮਾਰੇ ਨੀ, ਜੋ ਮਾਰਦੇ ਸੀ ਚੁਟਕੀਆਂ ਫਿਰਦੇ ਹੰਕਾਰੇ ਸੀ।
ਮੁੱਦਕੀ ਦਾ ਮੁੰਡਾ ਖੜਾ ਸੀ ਨਾ ਵੋਟਾਂ 'ਚ।
ਮੰਗਿਆ ਸੀ ਦੇ ਬੈਠੇ।
ਆਮ ਆਦਮੀ ਪਾਰਟੀ ਵਾਲੇ ਚੁਟਕੀਆਂ ਮਾਰਦੇ ਸੀ।
ਗਲਤੀ ਨਹੀਂ ਕਰਦੇ ਦੁਬਾਰੇ ਨੀ। ਥੋੜ੍ਹਾ ਟਾਈਮ ਖੜ੍ਹ ਜਾ ਨੀ, ਆਪੇ ਵੇਖ ਲਈਂ ਰੇਸ ਪਿੰਡਾਂ ਵਾਲੇ ਇਹਨਾਂ ਦੀ ਲਵਾਉਣ ਵਾਲੇ ਆ।
ਪਿੰਡਾਂ ਵਾਲੇ ਰੇਸ ਲਵਾਉਣਗੇ ਨਾ, ਇਹ ਦੇਖੀ ਜਾਈਂ।
ਹਾਂ, ਸਹੀ ਹੈ। ਦਾ ਤਾਂ ਪਤਾ ਨਹੀਂ ਓ ਮਿੱਠੀਏ, ਪਰ ਐਤਕੀਂ ਅਕਾਲੀ ਫੇਰ ਆਉਣ ਵਾਲੇ ਆ। ਡਾਇਨਾਸੌਰਾਂ ਦਾ ਤਾਂ ਪਤਾ ਨਹੀਂ ਓ ਮਿੱਠੀਏ, ਪਰ ਐਤਕੀਂ ਅਕਾਲੀ ਫੇਰ ਆਉਣ ਵਾਲੇ ਆ।
ਗਾਣੇ 'ਚ ਨਾਂ ਵੀ ਆਊਗਾ ਆਪਣਾ। ਹਾਂ।
ਕੀਤਾ ਕੀ ਬਣਾਇਆ ਬਸ
ਗੱਲਾਂ ਦਾ ਕੜਾਹ।
ਬਾਦਲਾਂ ਨੂੰ ਫੰਡ ਕੇ ਲਿਆ। ਬਹੁਤਾ ਵੀ ਨਾ ਸੱਚ ਬੋਲ Raju Bholu waliya, ਇਹ ਨਾ ਹੋਵੇ ਦੇਣ ਕਿਤੇ ਪਰਚਾ ਕਰਾ ਬਈ।
ਸੱਚ ਨਾ ਬੋਲ, ਪਰਚਾ ਨਾ ਕਰਾ
ਕਹਿ ਕੇ ਸੀ ਵਜਾਉਂਦਾੜੀਆਂ ਨੀ, ਉਹ ਡਲੇ ਹੁਣ ਇਹਨਾਂ ਵੱਲ ਆਉਣ ਵਾਲੇ ਆ।
ਜਿਹੜੇ ਡਲਾ ਡਲਾ ਪਾ ਕੇ ਇਹਨਾਂ ਦੀ ਆਉਣੇ ਹੁਣ।
ਪਤਾ ਨਹੀਂ ਓ ਮਿੱਠੀਏ, ਪਰ ਐਤਕੀਂ ਅਕਾਲੀ ਫੇਰ ਆਉਣ ਵਾਲੇ ਆ। ਪਤਾ ਨਹੀਂ ਓ ਮਿੱਠੀਏ, ਪਰ ਐਤਕੀਂ ਅਕਾਲੀ ਫੇਰ ਆਉਣ ਵਾਲੇ ਆ।
ਉਹ
ਮੈਨੂੰ ਲੱਗਿਆ ਹੁਣ ਯਾਰ।
ਕਿਹੜੇ? ਹੁਣ ਨਾ ਚੱਕਿਓ, ਹੁਣ ਨਾ ਚੱਕੋ ਫੋਨ ਕੋਈ ਵੀ।
ਆ ਫੋਨ ਨਾ ਚੱਕਿਓ।
ਹੁਣ ਨਾ ਚੱਕੋ ਬਸ।
ਐਵੇਂ ਦਿਮਾਗ ਖਾਈ ਜਾਂਦੀਆਂ ਯਾਰ ਇਹ।
ਹੁਣ ਨਾ ਚੱਕੋ।
ਧੁੰਦ ਤਾਂ ਦੇਖ ਲੈ ਤੂੰ ਕਿੰਨੀ ਪਈ ਵੀ ਆ। ਗਾਣਾ ਲਾ ਦੇ ਦੁਬਾਰਾ ਫੇਰ ਉਹੀ ਭਵਾਂ ਦੀ।
ਗਾਣਾ ਲਾ ਦੇ ਉਹੀ।
ਉਹੀ ਗਾਣਾ।
ਤਾਂ ਕੌਣ ਚੱਕੋ।
ਇਹਦਾ ਧੁੰਦ ਪਈ ਪਈ ਆ ਇੱਧਰ।
ਹੋਈ ਨਹੀਂ ਸਾਡੇ ਨਾਲ ਹੀ।
ਹੋਰ।
ਯਾ ਯਾ ਯਾ।
ਮੈਂ ਹੈਗਾ।
ਗਾਣਾ ਉਹੀ ਲਾ ਦੇ।
ਕੀਤਾ ਕੀ ਬਣਾਇਆ ਬਸ ਗੱਲਾਂ ਦਾ
ਕਹਾਣੀ ਬਾਦਲਾਂ ਨੂੰ ਭੰਡ ਕੇ ਲਿਆਂਦਾ ਬਦਲਾ। ਬੀਬੀ ਵਾਲਾ ਆ ਗਿਆ ਬਈ।
Raju Bholu waliya.
ਆ ਬੀਬੀ ਵਾਲਾ।
ਹੋਵੇ ਦੇਣ ਕਿੱਥੇ ਪਰਚਾ ਕਰਾ ਬਈ। ਡਲਾ ਡਲਾ ਕਹਿ ਕੇ ਸੀ ਵਜਾਉਂਦੇ ਤਾੜੀਆਂ ਨੀ, ਉਹੀ ਡਲੇ ਹੁਣ ਇਹਨਾਂ ਵੱਲ ਆਉਣ ਵਾਲੇ ਆ। ਡਾਇਨਾਸੌਰਾਂ ਦਾ ਤਾਂ ਪਤਾ ਨਹੀਂ ਓ ਮਿੱਠੀਏ, ਪਰ ਐਤਕੀਂ ਅਕਾਲੀ ਫੇਰ ਆਉਣ ਵਾਲੇ ਆ।
ਆਈਂ ਆਉਣੇ ਆ ਧੁੰਦ ਚ ਉਹ।
ਹਾਂ, ਸਹੀ ਗੱਲ ਹੈ।
ਹੈਂ? ਆ ਗਏ ਪਿੰਡ 'ਚ। ਪਿੰਡ 'ਚ ਵੀ ਵੇਖ ਲਾ ਕਿੰਨੀ ਧੁੰਦ ਵੜੀ ਵੀ ਆ ਯਾਰ।
ਬੜੀ ਧੁੰਦ ਆਈ ਬਾਹਲੀ।
ਹੈਂ?
ਹੁਣ ਦੇਖਣਾ ਹੀ ਘਰ ਦੀ ਬਸ।
ਆ ਗਿਆ ਮੋੜ, ਆ ਗਿਆ ਆਪਣੇ ਵਾਲਾ ਮੈਨੂੰ ਲੱਗਦਾ। ਆ ਦੀਂਹਦਾ ਹੀ ਕੁਛ ਨਹੀਂ ਯਾਰ।
ਜਮੇ ਨਹੀਂ ਸਹੀ।
ਹੈਂ?
ਧੁੰਦ ਆਈ ਨਹੀਂ ਕਿਤੇ।
ਹੋਰ?
ਉਹਦੇ ਵਾਲੀ ਗੱਲ ਆਪਾਂ ਦੇਖਣ ਗਏ ਸੀਗੇ ਉਹ ਜੀ।
ਹੈਂ?
ਆਪਾਂ ਉਹ ਦੇਖਣ ਗਏ ਸੀਗੇ।
ਹਾਂ।
ਤੇ ਜਿਵੇਂ ਆ ਗਈ ਸੀ ਇੱਕਦਮ।
ਹਾਂ, ਹਾਂ, ਉਵੇਂ ਹੀ ਆ। ਹੋਰ ਉਦਣ ਵੀ ਇੱਕੇ ਦਮ ਹੀ ਡਿੱਗੀ ਸੀ।
ਹਾਂ, ਇੱਕੇ ਦਮ ਜੀ, ਇੱਕੇ ਦਮ।
ਤੇ ਪਿੰਡ 'ਚ ਘਰ ਨਹੀਂ ਦੀਂਹਦੇ ਤੇ ਬਾਹਰ ਖੇਤਾਂ 'ਚ ਕੀ ਦਿਖੂਗਾ? ਹੈਂ?
ਬਾਹਲੀ ਧੁੰਦ ਹੈ ਯਾਰ।
ਬਹੁਤ ਜ਼ਿਆਦੇ ਆ, ਕਿਰਨ ਡਿੱਗ ਪਈ।
ਹਾਂ, ਬਾਹਲੀ ਇੱਕੇ ਦਮ ਡਿੱਗ ਪਈ।
ਇੱਕ ਆ ਦਿਮਾਗ ਇਹਨਾਂ ਦਾ ਖਰਾਬ, ਦੇ ਫੋਨ ਤੇ ਫੋਨ।
ਯਾਰ ਲਹੂ।
ਜਨਾਨੀਆਂ ਹੋਰ ਹੀ ਯਾਰ। ਵੀ ਆਈ ਜਾਂਦੇ
ਹੁਣ ਆਪਾਂ ਫੋਨ ਕਰੇ ਹੋਣਗੇ, ਗੇਟ ਖੋਲੋ।
ਹੈਂ?
ਗੇਟ ਖੋਲੋ ਬਾਈ।
ਉਹ ਗੇਟ ਖੋਲੋ। ਦਿਮਾਗ ਖਾਧਾ ਹੋਣਗੇ ਫੋਨ ਲਾ ਲਾ ਕੇ। ਆ ਗਿਆ।
ਹੈਲੋ।
ਗੇਟ ਖੋਲ ਦੋ।
ਯਾਰ ਗੇਟ ਤਾਂ ਖੋਲੋ, ਇਹਦਾ ਬਾਹਰ ਖੜੇ ਆ।
ਲੈ।
ਓ ਬਾਈ ਬਾਈ ਕਹਿੰਦੀ ਦੁਨੀਆ।
ਬਾਹਲੇ ਗਾਣੇ ਗਾਣੇ ਆ ਹਨਾ ਜੀ।
ਬਾਈ ਗਾਣੇ ਗਾਣੇ ਬਾਈ। ਕਹਿਣ ਨੂੰ ਕਹਿਣਾ ਮੂਸੇ ਵਾਲਾ ਹੀ ਪਾਉਂਦਾ। ਮੂਸੇ ਵਾਲੇ ਦੀ ਕਲਮ ਵਰਗੀ ਕਲਮ ਨਾ ਕੋਈ ਜੰਮੀ ਨਾ ਜੰਮੀ।
ਨਾ ਜੀ।
ਨਹੀਂ ਬਾਈ, ਚਮਕੀਲਾ।
ਬਰੋਟਾ ਗਾਣਾ।
ਨਹੀਂ, ਉਹ ਕਲਮ ਸੀ।
ਚਮਕੀਲੇ ਵਾਲੀ ਗੱਲ ਹੀ।
ਨਾ ਯਾਰ ਜੱਗੇ, ਤੂੰ ਵੀ ਉਹੀ ਗੱਲ ਕਰ ਦਿੰਦਾ।
ਇਹ ਬਿੱਲਬੋਰਡ ਤੇ
ਓ ਜਾ ਗਾ ਯਾਰ।
ਦੋਵੇਂ ਸਹੀ ਹੋ।
ਕਿੱਥੇ ਚਮਕੀਲਾ, ਕਿੱਥੇ ਮੂਸੇ ਵਾਲਾ ਯਾਰ।
ਮਰੀ ਬਿੱਲਬੋਰਡ ਤੇ ਨਹੀਂ।
ਮੈਂ ਕਹਿਣਾ ਭਾਜੀ, ਤੁਸੀਂ ਦੋਵੇਂ ਸਹੀ ਹੋ।
ਹਾਂ।
ਚਮਕੀਲਾ ਆਪਦੀ ਥਾਂ ਸੁਪਰ ਹਿੱਟ ਹੈ, ਮੂਸੇ ਵਾਲਾ ਆਪਦੀ ਥਾਂ।
ਅਰੇ ਬਿੱਲਬੋਰਡ ਤੇ ਨਹੀਂ ਗਿਆ ਚਮਕੀਲਾ।
ਕੌਣ? ਉਹਦਾ ਬਿੱਲਬੋਰਡ ਹੈ ਹੀ ਨਹੀਂ।
ਉਹਦਾ ਹੈ ਹੀ ਨਹੀਂ ਸੀਗਾ ਜੀ।
ਹੈਂ?
ਕਿੱਥੇ ਫਿਰਦਾ ਤੂੰ? ਚਮਕੀਲਾ ਦੇ ਨਾਲ ਸ਼੍ਰੀ ਦੇਵੀ ਵਿਆਹ ਕਰਾਉਣ ਨੂੰ ਫਿਰਦੀ, ਕਿੱਥੇ ਫਿਰਦਾ ਤੂੰ?
ਉਹ ਟਾਈਮ ਹੀ
ਹਾਂ, ਟਾਈਮ ਦੀ ਗੱਲ ਹੁੰਦੀ ਐ।
ਪਰ ਆਪਾਂ ਇਹ ਨਹੀਂ ਕਹਿੰਦੇ।
ਹਾਂ।
ਚਮਕੀਲਾ ਪਰ ਇਹ ਮੂਸੇ ਵਾਲਾ ਹੀ ਸੀ।
ਉਹ ਬਾਈ, ਮੂਸੇ ਵਾਲਾ ਆਪਦੀ ਥਾਂ ਤੇ, ਮੂਸੇ ਵਾਲਾ ਡਿਜੀਟਲ ਜ਼ਮਾਨੇ ਚ ਆਇਆ।
ਹਾਂ।
ਚਮਕੀਲਾ ਉਦੋਂ ਸੀ ਜਦੋਂ ਚਾਰ ਹੁੰਦੇ ਸੀ ਉਹਦੇ ਨਾਲ।
ਉਹ ਤਾਂ ਯਾਰ ਐਲਬੀ ਰਿਕਾਰਡ ਦੇ ਭੈਣ ਤੇ ਯਾਰ, ਹਨਾ।
ਚਮਕੀਲਾ ਆਪਦੀ ਥਾਂ ਤੇ, ਐ ਨਹੀਂ ਹੁੰਦਾਗਾ।
ਇੱਕ ਮਿੰਟ ਖੜ ਜੀ, ਖੜ ਜਾ, ਖੜ ਜਾ ਇੱਕ ਮਿੰਟ।
ਚਮਕੀਲਾ ਉਦੋਂ ਵੀ ਸਿਰੇ ਸੀ, ਇਹ ਵੀ ਆਪਾਂ ਇਹਨੂੰ ਨਹੀਂ ਮਾੜਾ ਆਂਹਦੇ, ਇਹ ਆਪਦੇ ਥਾਂ ਤੇ ਸਹੀ ਸੀ। ਪਰ ਜੇ ਆਪਾਂ ਐਂ ਕਰੀਏ ਵੀ ਕੱਲਾ ਸਿੱਧੂ ਮੂਸੇ ਵਾਲਾ ਹੀ ਐ ਸੀ, ਫੇਰ ਗਲਤ ਆ। ਵਾਹ ਗੁਰੂ।
ਤੇਰਾ ਭੈਣ ਦਾ, ਮੈਂ ਤਾਂ ਪਿਸ਼ਾਬ ਕਰਦਾ ਭੈਣ ਨੂੰ ਬੱਕਰੀ, ਉਹ ਬੜਾ ਬੁਰਾ ਹਾਲ ਹੋਇਆ ਪਿਸ਼ਾਬ ਦੇ ਪਾਸ ਜੀ।
ਹਾਂ ਗੁਰੂ, ਯਾਰ ਧੁੰਦ ਹੀ ਬਾਹਲੀ ਸੀ। ਹੋਰ ਨਹੀਂ ਤਾਂ ਮਸਾਂ ਆਏ। ਕੀ ਹੋ ਗਿਆ? ਭੱਜ ਚੱਲਿਆ, ਭੱਜ ਚੱਲਿਆ। ਧੁੰਦ ਦਾ ਬਾਹਲਾ ਬਾਈ, ਬਾਹਲੀ ਧੁੰਦ ਆ, ਸਿਰਾ ਹੀ ਆ, ਦੀਂਹਦਾ ਹੀ ਕੋਈ ਨਹੀਂ ਜਿੱਥੇ, ਦੀਂਹਦਾ ਹੀ ਨਹੀਂ ਕੁਛ। ਬਾਹਰੋਂ ਲਾ ਕੇ ਆਉਣਾ ਬਾਹਰ। ਚੱਲ ਆ ਜਾ ਫਿਰ, ਆ ਜਾ, ਲਾ ਕੇ ਆ ਜੀਂ। ਹੈਂ? ਗੱਡੀ ਲਾ ਕੇ ਆ ਜੀਂ।
ਹਾਂ।